ਜੀ ਬਾਈ ਜੀ, ਆਹ ਦੇਖ ਲਓ, ਆਹ ਬਣਾਈਆਂ ਪੁਲੀਆਂ, ਆਹ ਪੁਲੀਆਂ ਬਣਾਈਆਂ ਸੰਘੇੜਾ ਦੇ ਉੱਤੇ ਚੌਂਕ ਦੇ ਵਿੱਚ। ਆਹ ਪੁਲੀ ਸਾਰੀ ਬੈਠ ਗਈ ਹੈ, ਆਹ ਬਹਿ ਗਈ ਪੁਲੀ ਸਾਰੀ। ਆਹ ਦੇਖੋ, ਆਹ ਟਰਾਲਾ ਘੋੜਾ ਭਰਿਆ ਭਰਾਇਆ ਵਿਚਾਰਾ, ਇਹ ਵੀ ਇੱਥੇ ਫਸ ਗਿਆ। ਆਹ ਸਾਰਾ ਰੋਡ ਜਾਮ ਹੋ ਚੁੱਕਿਆ ਹੈਗਾ। ਆਹ ਵਿਚਾਰਾ ਇਹ ਵੀ ਆਪਣਾ ਕੈਂਟਰ ਵਾਲਾ ਵਿਚਾਰਾ, ਇਹ ਵੀ ਫਸ ਗਿਆ ਸੀਗਾ। ਇਹਨੂੰ ਅੱਜ ਜੇ ਬੀ ਸੀ ਮਸ਼ੀਨ ਨੇ ਬਾਹਰ ਕੱਢਿਆ। ਆਹ ਦੇਖੋ, ਆਹ ਪੁਲੀ ਬਹਿ ਗਈ ਸਾਰੀ। ਆਹ ਨੇ ਸਾਡੇ ਸਰਕਾਰਾਂ ਦੇ ਕੰਮ, ਆਹ ਪੁਲੀਆਂ ਬਹਿ ਗਈਆਂ। ਹੁਣ ਕਈਆਂ ਨੇ ਕਹਿਣਾ ਹੈ, ਇਹ ਪੁਲੀਆਂ ਦਾ ਕੀ, ਸਰਕਾਰਾਂ ਦਾ ਕੀ ਦੋਸ਼ ਹੈ? ਇਹ ਦੇਖੋ ਤੁਸੀਂ ਜੀ, ਹੁਣ ਜਿਹੜੀਆਂ ਇਹ ਪੁਲੀਆਂ ਬੈਠੀਆਂ ਨੇ, ਇਹ 'ਚ ਘੱਟ ਮਟੀਰੀਅਲ ਜਾਂ ਅਣਗਹਿਲੀ ਕਾਰਨ ਇਹ ਖਮਿਆਜਾ ਜਿਹੜਾ ਇਹ ਲੋਕਾਂ ਨੂੰ, ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਹੈਗਾ। ਹਾਂਜੀ, ਆਹ ਦੇਖੋ, ਸਾਰਾ ਖਮਿਆਜਾ ਇਹ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ। ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ। ਅਜੇ ਤੋਂ ਪਹਿਲਾਂ ਮੀਂਹ ਪਿਆ ਹੈਗਾ। ਵੀਡੀਓ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਵੀਰ ਜੀ।